ਅੱਜ ਇੱਥੇ ਮੌਸਮ ਬਹੁਤ ਸੁਹਾਵਣਾ ਹੈ, ਬੱਦਲਵਾਈ ਹੈ, ਵਿੱਚ ਵਿੱਚ ਕਿਣਮਿਣ ਹੋ ਰਹੀ ਹੈ, ਠੰਡ ਹੈ। ਬਹੁਤ ਸ਼ਾਨਦਾਰ ਤੇ ਸੋਹਣੇ ਘਰ ਬਣੇ ਹੋਏ ਨੇ ਔਰ ਕਈਆਂ ਨੇ ਆਪਣੇ ਘਰ ਦੇ ਅੱਗੇ ਜਿਹੜਾ ਖਾਲੀ ਥਾਂ ਹੈ, ਉਹਦੇ ਵਿੱਚ ਸਬਜ਼ੀ ਵੀ ਲਗਾਈ ਹੋਈ ਹੈ। ਆਹ ਬੰਦ ਗੋਭੀ ਨਾਲ ਬੈਂਗਣ ਲਗਾਏ ਨੇ ਸ਼ੌਂਕੀਆ ਤੌਰ ਤੇ। ਵੱਡੇ ਵੱਡੇ ਘਰ ਨੇ, ਸਜਾਵਟੀ ਬੂਟੇ ਨੇ। ਔਰ ਇੱਥੇ ਜਿੱਥੇ ਵੱਡੇ ਘਰ ਨੇ, ਉੱਥੇ ਕੁਝ ਛੋਟੇ ਯੂਨਿਟ ਵੀ ਬਣਾਏ ਹੋਏ ਨੇ। ਜਿਹੜੇ ਬੱਚੇ ਵਿਦੇਸ਼ਾਂ ਤੋਂ ਇਸ ਮੁਲਕ ਵਿੱਚ ਪੜ੍ਹਨ ਲਈ ਆਉਂਦੇ ਨੇ, ਉਹਨਾਂ ਨੇ ਨਿੱਕਾ ਘਰ ਲੈਣਾ ਹੁੰਦਾ ਹੈ ਰਹਿਣ ਦੇ ਲਈ, ਤੇ ਉਹਦੇ ਲਈ ਛੋਟੇ ਯੂਨਿਟ ਜਿਹੜੇ ਟੂ ਟੂ ਬੈੱਡਰੂਮ ਜਾਂ ਥ੍ਰੀ ਬੈੱਡਰੂਮ ਹੁੰਦੇ ਨੇ। ਇਸੇ ਹੀ ਤਰ੍ਹਾਂ ਆ ਇੱਕ ਯੂਨਿਟ ਬਣਿਆ ਹੋਇਆ ਹੈ, ਜਿਹਦੇ ਵਿੱਚ ਅਲੱਗ-ਅਲੱਗ ਛੋਟੇ ਯੂਨਿਟ ਬਣੇ ਹੋਏ ਨੇ। ਇਸ ਸਾਈਡ ਤੇ ਪੰਜ ਨੇ। ਆ ਬਾਹਰ ਲੈਟਰ ਬਾਕਸ ਲੱਗੇ ਨੇ। ਜਿਸ ਯੂਨਿਟ ਦੀ ਵੀ ਕੋਈ ਚਿੱਠੀ ਆਉਂਦੀ ਹੈ, ਉਸ ਨੰਬਰ ਦੇ ਯੂਨਿਟ ਵਿੱਚ ਲੈਟਰ ਬਾਕਸ ਵਿੱਚ ਉਹ ਚਿੱਠੀ ਪਾ ਦਿੱਤੀ ਜਾਂਦੀ ਹੈ। ਔਰ ਇਸੇ ਹੀ ਤਰ੍ਹਾਂ ਆ ਦੂਸਰੀ ਸਾਈਡ ਤੇ ਬਣੇ ਹੋਏ ਨੇ ਲੈਟਰ ਬਾਕਸ, ਜਿੱਦਾਂ ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ ਲੈਟਰ ਬਾਕਸ ਨੇ, ਜਿਹੜੇ ਸ਼ੋਅ ਕਰਦੇ ਨੇ ਕਿ ਇਸ ਜਿਹੜੇ ਯੂਨਿਟਾਂ ਦਾ ਏਰੀਆ, ਉਹਦੇ ਵਿੱਚ ਟੋਟਲ ਗਿਆਰਾਂ ਘਰ ਨੇ। ਅੰਦਰ ਵੜਦਿਆਂ ਹੀ ਪਾਰਕਿੰਗ ਹੈ, ਜਿਸ ਦੇ ਵਿੱਚ ਇੱਕ ਇੱਕ ਜਾਂ ਦੋ ਦੋ ਗੱਡੀਆਂ ਜਿਹਦੇ ਕੋਲ ਨੇ, ਉਹ ਇੱਥੇ ਆਪਣੀ ਗੱਡੀ ਖੜ੍ਹੀ ਕਰ ਲੈਂਦੇ ਨੇ।
ਇੱਕ ਇੱਕ ਗੱਡੀ ਖੜ੍ਹੀ ਕਰਨ ਦੇ ਲਈ ਇਸ ਯੂਨਿਟ ਦੇ ਵਿੱਚ ਵੀ ਗੈਰੇਜ ਦਿੱਤੀ ਹੋਈ ਹੈ। ਜਿਸ ਤਰ੍ਹਾਂ ਕਿ ਇਸ ਯੂਨਿਟ ਹੈ, ਇਹਦੇ ਵਿੱਚ ਇੱਕ ਕਾਰ ਅੰਦਰ ਖੜ੍ਹੀ ਹੈ। ਜੇ ਇਹਨਾਂ ਨੂੰ ਕੋਈ ਮਿਲਣ ਵਾਲਾ ਆ ਰਿਹਾ, ਉਸ ਦੀ ਗੱਡੀ ਖੜ੍ਹੀ ਕਰਨ ਦੇ ਲਈ ਇਹ ਪਾਰਕਿੰਗ ਹੈ, ਉਹ ਇੱਥੇ ਖੜ੍ਹੀ ਕਰ ਸਕਦਾ। ਜੇ ਉਹਦੇ ਕੋਲ ਇੱਕ ਹੀ ਗੱਡੀ ਹੈ ਤਾਂ ਉਹ ਆਪਣੀ ਗੈਰੇਜ ਵਿੱਚ ਗੱਡੀ ਖੜ੍ਹੀ ਕਰ ਸਕਦਾ ਹੈ। ਬਹੁਤ ਅੱਛੇ ਸਾਫ ਸੁਥਰੇ ਯੂਨਿਟ ਬਣੇ ਹੋਏ ਨੇ ਘਰਾਂ ਦੇ। ਗਰੀਨਰੀ ਬਹੁਤ ਹੈ। ਔਰ ਇੱਕ ਖਾਸ ਗੱਲ ਜਿਹੜੀ ਦੇਖਣ ਵਾਲੀ ਹੈ ਕਿ ਜਿਹੜੇ ਇੱਥੇ ਬੂਟੇ ਲਗਾਏ ਗਏ ਨੇ, ਉਹਨਾਂ ਦੀ ਹਾਈਟ ਬਹੁਤ ਛੋਟੀ ਹੈ। ਇਹ ਨਹੀਂ ਵੀ ਘਰਾਂ ਤੋਂ ਉੱਚੀ ਹਾਈਟ ਚਲੀ ਗਈ, ਜੇ ਹਵਾ ਆਵੇ, ਮੀਂਹ ਹਨੇਰੀ ਕਿਸੇ ਕਿਸਮ ਦੀ, ਤੇ ਉਹ ਡਿੱਗ ਕੇ ਉਹਦਾ ਕੋਈ ਟਹਿਣਾ ਜਾਂ ਹੋਰ ਬਿਲਡਿੰਗ ਨੂੰ ਨੁਕਸਾਨ ਕਰੇ। ਇਸ ਕਰਕੇ ਸਿਰਫ ਘਰਾਂ ਦੇ ਕੋਲ ਸਜਾਵਟੀ ਬੂਟੇ ਹੀ ਲਗਾਏ ਹੋਏ ਨੇ। ਇਸੇ ਤਰ੍ਹਾਂ ਹੀ ਇਹ ਦੂਸਰਾ ਯੂਨਿਟ ਹੈ। ਫਿਰ ਤੀਸਰਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ ਤੇ ਦਸਵਾਂ ਯੂਨਿਟ ਹੈ। ਕਹਿਣ ਤੋਂ ਭਾਵ ਘਰ ਹੈ ਜਿਹਦੇ ਵਿੱਚ ਰਹਿਣ ਦੇ ਲਈ ਸਟੂਡੈਂਟਸ ਰਹਿ ਸਕਦੇ ਹਨ, ਸ਼ੇਅਰਿੰਗ ਰੂਮ ਲੈ ਕੇ ਉਹਦੇ 'ਚ ਰਹਿ ਸਕਦੇ ਹਨ ਜਾਂ ਇੰਡੀਵਿਜੂਅਲ ਇਕੱਲਾ ਲੈ ਕੇ ਵੀ ਰਹਿ ਸਕਦੇ ਨੇ। ਸਾਰੀਆਂ ਹੀ ਸਹੂਲਤਾਂ ਇਹਨਾਂ ਯੂਨਿਟਾਂ ਦੇ ਵਿੱਚ ਨੇ। ਗੈਸ ਦੀ ਸਪਲਾਈ ਹੈ, ਘਰ 'ਚ ਵਰਤਣ ਵਾਲੀ ਰਸੋਈ ਗੈਸ ਦੀ, ਨਾਲ ਬਾਥਰੂਮ ਨੇ, ਪਾਣੀ ਗਰਮ ਹੈ, ਠੰਡਾ ਹੈ। ਔਰ ਉਸ ਤੋਂ ਇਲਾਵਾ ਏਸੀ ਲਗਾਏ ਹੋਏ ਨੇ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਕਾਫੀ ਗਰਮੀ ਹੁੰਦੀ ਹੈ, ਜਿਹਦੇ ਕਰਕੇ ਏਸੀ ਦੀ ਜ਼ਰੂਰਤ ਪੈਂਦੀ ਹੈ, ਤੇ ਇਸ ਲਈ ਏਸੀ ਵੀ ਦਿੱਤੇ ਹੋਏ ਨੇ ਬੈੱਡਰੂਮਾਂ ਦੇ ਵਿੱਚ। ਕਿੰਨਾ ਅੱਛਾ ਵਿਊ ਲੱਗ ਰਿਹਾ ਇਹਨਾਂ ਯੂਨਿਟਾਂ ਦਾ। ਜਿੱਦਾਂ ਆਪਾਂ ਪੰਜਾਬ 'ਚ ਫਲੈਟ ਕਹਿ ਦਿੰਦੇ ਹਾਂ, ਇਹ ਸਿੰਗਲ ਸਟੋਰੀ ਫਲੈਟ ਟਾਈਪ ਹੀ ਨੇ।
ਅਤੇ ਬਹੁਤ ਸਾਫ਼ ਸੁਥਰਾ ਏਰੀਆ। ਜੇ ਕਿਸੇ ਨੇ ਕੋਈ ਘਰ ਬੁੱਕ ਕਰਾਉਣਾ ਹੁੰਦਾ ਹੈ ਤੇ ਜਿਸ ਨੇ ਵੀ ਘਰ ਰੈਂਟ 'ਤੇ ਦੇਣਾ ਹੈ, ਉਹ ਸਾਈਟ ਦੇ ਉੱਪਰ ਜਾ ਕੇ ਉਹ ਡਿਮਾਂਡ ਪਾ ਦਿੰਦਾ ਹੈ ਕਿ ਮੇਰੇ ਕੋਲ ਇੰਨੇ ਰੂਮ ਹਨ, ਇਸ ਥਾਂ ਦੇ ਉੱਪਰ ਇਹ ਘਰ ਹੈ ਅਤੇ ਰੈਂਟ 'ਤੇ ਦੇਣਾ ਹੈ, ਅਤੇ ਉਹ ਚੁਆਇਸ ਕਰਕੇ ਵਿਅਕਤੀ ਨੈੱਟ ਤੋਂ ਹੀ ਲੱਭ ਲੈਂਦਾ, ਜਾ ਕੇ ਦੇਖ ਕੇ ਫਿਰ ਲੀਜ 'ਤੇ ਘਰ ਲਏ ਜਾਂਦੇ ਨੇ। ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਦੀ ਲੀਜ ਹੁੰਦੀ ਹੈ, ਜਿਹੜੀ ਕਿ ਬਾਅਦ ਵਿੱਚ ਐਕਸਟੈਂਡ ਵੀ ਹੋ ਜਾਂਦੀ ਹੈ। ਇਹ ਕਾਫੀ ਵਧੀਆ ਉੱਚਾ ਏਰੀਆ, ਸਾਫ਼ ਸੁਥਰਾ ਹੈ। ਇਸੇ ਤਰ੍ਹਾਂ ਹੀ ਸਾਰੇ ਹੀ ਆਸਟ੍ਰੇਲੀਆ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਸਿਟੀ 'ਚ, ਅਲੱਗ-ਅਲੱਗ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਫਲਾਈਟ ਟਾਈਪ ਯੂਨਿਟ ਬਣੇ ਹੋਏ ਹੁੰਦੇ ਨੇ, ਜਿਹਨੂੰ ਕੋਈ ਇੰਡੀਵਿਜੂਅਲ ਵੀ ਲੈ ਸਕਦਾ ਹੈ ਅਤੇ ਸ਼ੇਅਰ ਕਰਕੇ ਵੀ ਰਹਿ ਸਕਦਾ ਹੈ। ਸ਼ਾਂਤੀ ਬਹੁਤ ਹੈ। ਹਰ ਪਾਸੇ ਤੁਹਾਨੂੰ ਗੱਡੀਆਂ ਹੀ ਗੱਡੀਆਂ ਮਿਲਣਗੀਆਂ ਔਰ ਗੱਡੀਆਂ ਵੀ ਲਗਭਗ ਇੱਕ ਗੱਡੀ 'ਚ ਇੱਕ ਹੀ ਹੁੰਦਾ ਹੈ ਜਾਣ ਵਾਲਾ, ਜਾਂ ਕੋਈ ਗੱਡੀ 'ਚ ਦੋ ਜਣੇ ਹੋਣ। ਇਹ ਸੜਕ ਦੇ ਅੱਗੇ ਜਾ ਕੇ ਫਰੀਵੇ ਚੱਲ ਰਿਹਾ, ਜਿੱਥੇ ਬਹੁਤ ਵੱਡੀ ਟ੍ਰੈਫਿਕ ਹੈ ਔਰ ਬਿਲਕੁਲ ਕਿਤੇ ਵੀ ਕੋਈ ਨੇੜੇ ਆਵਾਜ਼ ਨਹੀਂ ਆ ਰਹੀ ਹਾਰਨ ਮਾਰਨ ਦੀ ਕਿਸੇ ਵੀ ਗੱਡੀ ਦੀ। ਸਿਰਫ ਤੁਹਾਨੂੰ ਟਾਇਰਾਂ ਦੀਆਂ ਆਵਾਜ਼ਾਂ ਹੀ ਮਾੜੀਆਂ ਮੋਟੀਆਂ ਸੁਣਾਈ ਦੇਣਗੀਆਂ, ਨਹੀਂ ਤੇ ਬਿਲਕੁਲ ਆਵਾਜ਼ ਨਹੀਂ ਆਉਂਦੀ। ਜੇ ਇਹੀ ਇੰਡੀਆ 'ਚ ਹੋਵੇ, ਜੀਟੀ ਦੇ ਰੋਡ, ਜੀਟੀ ਰੋਡ ਦੇ ਕੋਲ, ਤਾਂ ਕਈ ਟਰੱਕਾਂ ਵਾਲਿਆਂ ਨੇ, ਪ੍ਰਾਈਵੇਟ ਬੱਸਾਂ ਵਾਲਿਆਂ ਨੇ ਇੰਨੇ ਵੱਡੇ ਵੱਡੇ ਹਾਰਨ ਲਗਾਏ ਹੋਏ ਨੇ, ਜਿਨ੍ਹਾਂ ਦੀ ਟਿਊਨ ਵੀ ਅਲੱਗ-ਅਲੱਗ ਹੈ, ਅਤੇ ਜਦ ਉਹ ਹਾਰਨ ਦੱਬਦੇ ਨੇ ਤਾਂ ਸੁੱਤਾ ਹੋਇਆ ਬੱਚਾ ਵੀ ਉੱਠ ਸਕਦਾ। ਪਰ ਇੱਥੇ ਕੋਈ ਵੀ ਹੋਰਨ ਦੀ ਆਵਾਜ਼ ਤੁਹਾਨੂੰ ਨਹੀਂ ਸੁਣਾਈ ਦੇਵੇਗੀ। ਇੱਥੇ ਹਾਰਨ ਮਾਰਨਾ ਗਾਲ ਕੱਢਣ ਦੇ ਬਰਾਬਰ ਹੈ। ਬਹੁਤ ਅੱਛਾ ਏਰੀਆ ਹੈ। ਇਸ ਵੇਲੇ ਅਸਮਾਨ ਦੇ ਵਿੱਚ ਬੱਦਲ ਹੈ, ਬਾਰਿਸ਼ ਪੈਣ ਦੀ ਸੰਭਾਵਨਾ ਹੈ ਔਰ ਛੋਟੀਆਂ ਛੋਟੀਆਂ ਕਣੀਆਂ ਇਸ ਵੇਲੇ ਡਿੱਗ ਰਹੀਆਂ ਨੇ।
ਇੱਕ ਬਿੱਲੀ ਰੱਖੀ ਹੋਈ ਹੈ ਬਲੈਕ ਕਲਰ ਦੀ, ਜਿਹੜਾ ਇਸ ਘਰ 'ਚ ਰਹਿੰਦਾ ਹੈ ਉਸਨੇ। ਆਹ ਦੇਖੋ, ਕਾਲੇ ਰੰਗ ਦੀ ਬਿੱਲੀ ਹੈ, ਮਿੱਟੀ ਪੱਟ ਰਹੀ ਹੈ, ਬਿਲਕੁਲ ਪਿਓਰ ਬਲੈਕ। ਮੀਂਹ ਆ ਗਿਆ, ਬਿੱਲੀ ਅੰਦਰ ਨੂੰ ਦੌੜ ਗਈ ਹੈ। ਔਰ ਦੇਖਦਿਆਂ ਦੇਖਦਿਆਂ ਬਾਰਿਸ਼ ਚਾਲੂ ਹੋ ਗਈ ਔਰ ਇਸ ਬਾਰਿਸ਼ ਦੇ ਪਾਣੀ ਨੂੰ ਬਾਹਰ ਕੱਢਣ ਦੇ ਲਈ ਇਹ ਬਣਿਆ ਹੋਇਆ ਇੱਕ ਹੌਦੀ ਹੈ, ਜਿਹਦੇ ਵਿੱਚ ਦੀ ਪਾਣੀ ਥੱਲੇ ਚਲਾ ਜਾਏਗਾ। ਘਰਾਂ ਦੇ ਵਿੱਚ ਕੈਮਰੇ ਲਗਾਏ ਹੋਏ ਨੇ, ਜਿਹੜੇ ਅੰਦਰ ਬੈਠਿਆਂ ਹੀ ਬਾਹਰ ਦੀ ਹਰ ਹਰਕਤ ਨੂੰ ਵਾਚ ਕੀਤਾ ਜਾਂਦਾ ਹੈ। ਉਮੀਦ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜਿਹੜੇ ਲੋਕ ਅੱਜ ਤੱਕ ਇਸ ਤਰ੍ਹਾਂ ਦੀ ਬਿਲਡਿੰਗ ਨੂੰ ਨਹੀਂ ਦੇਖ ਸਕੇ ਜਾਂ ਯੂਨਿਟ ਨੂੰ ਨਹੀਂ ਦੇਖ ਸਕੇ, ਉਹ ਦੇਖ ਕੇ ਫਾਇਦਾ ਉਠਾਉਣਗੇ। ਇਹ Mangal seventh Son YouTube channel ਨੇ ਆਪਣੇ ਚੈਨਲ ਦੇ ਸਰੋਤਿਆਂ ਲਈ ਵੀਡੀਓ ਤਿਆਰ ਕੀਤੀ ਹੈ।